ਹੈਲੋ, ਹਾਂਜੀ, ਕਿਵੇਂ ਹੋਵੋਗੇ ਆਪ ਸਭ? ਠੀਕ ਠਾਕ ਹੋਵੋਗੇ? ਪਰਮਾਤਮਾ ਮਿਹਰ ਕਰੇ, ਸਭ ਦੇ ਸਿਰ ਤੇ ਹੱਥ ਰੱਖੇ, ਸਾਰੀ ਮੇਰੀ ਯੂਟਿਊਬ ਫੈਮਿਲੀ ਵੀ ਠੀਕ ਹੋਊਗੀ। ਤੇ ਚਲੋ ਕਰਦੇ ਆਪਾਂ ਗੱਲਾਂ ਬਾਤਾਂ ਭੈਣ ਭਾਈਆਂ ਨਾਲ। ਹਾਂ, ਚਲੋ। ਹੁਣ ਮੈਂ ਸਬਜ਼ੀ ਸੁਬਜ਼ੀ ਬਣਾਤੀ ਸੀ, ਰੋਟੀ ਮੇਰੀ ਰਹਿੰਦੀ ਆ। ਮੈਂ ਕਿਹਾ ਥੋੜ੍ਹਾ ਸੁਨੇਹਾ, ਨਾਲੇ ਮੈਂ ਕਿਹਾ ਮੈਂ ਵੀਡੀਓ ਬਣਾ ਲਾਂ ਤੇ ਭੈਣ ਭਾਈਆਂ ਨਾਲ ਕਰਦੇ ਆਪਾਂ ਗੱਲਾਂ ਬਾਤਾਂ। ਚਲੋ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ। ਗਰਮੀ ਤਾਂ ਇੰਨੀ ਹੋਈ ਪਈ ਆ ਹੁਣ, ਧੁੱਪ ਹੀ ਕੱਢ ਰੱਖੀ ਆ ਗਰਮੀ ਨੇ। ਪਹਿਲਾਂ ਤਾਂ ਆਪਾਂ ਬੇਲ ਤੇ ਅੰਗੂਰ ਦੇਖ ਕੇ ਆਉਂਦੇ ਹਾਂ, ਪਾਣੀ ਦੀ ਭਰਦੇ ਹਾਂ, ਪੱਤੇ ਸੁੱਕਣ ਲੱਗ ਗਏ ਗਰਮੀ ਪੈਂਦੀ ਕਰਕੇ। ਦੇਖੋ ਅੰਗੂਰ ਆਪਣੀ ਵੇਲ ਤੇ ਬਹੁਤ ਜ਼ਿਆਦਾ ਅੰਗੂਰ ਨੇ, ਭਰੀ ਖੜੀ ਆ ਇੱਕ ਤਾਂ ਅੰਗੂਰ ਨਾ। ਹਰੇ ਐਤਕੀਂ ਘੱਟ ਨੇ। ਹਾਂ, ਹਰਿਆਂ ਵਾਲੀ ਵੇਲ ਆ, ਆਹ ਹਰਿਆਂ ਵਾਲੀ ਵੇਲ ਆ ਤੇ ਆਹ ਕਾਲੇ ਨੇ। ਐਤਕੀਂ ਕਾਲਿਆਂ ਦਾ ਵੱਧ ਜ਼ੋਰ ਆ, ਹਰੇ ਅੱਗੇ ਦੋ ਸਾਲ ਹੋ ਗਏ ਹਰੇ ਵੱਧ ਹੁੰਦੇ ਸੀ, ਕਾਲੇ ਘੱਟ ਹੁੰਦੇ ਸੀ। ਉਹ ਦੋ ਬੇਲਾਂ ਦੋ ਲਾਈਆਂ ਹੋਈਆਂ ਨੇ, ਇਕੱਠੀਆਂ ਹੀ ਲਾ ਗਏ ਸੀ। ਪਾਣੀ ਦਾ ਭਰਦੀ ਹਾਂ ਮੈਂ ਇਹਨਾਂ ਨੂੰ, ਦੋ ਤਿੰਨ ਦਿਨ ਹੋ ਗਏ ਪਾਣੀ ਪਾਈ ਨੂੰ, ਰੋਜ਼ ਸੁੱਕ ਜਾਂਦਾ ਹੁਣ ਪਾਣੀ। ਚਲੋ ਜੀ, ਆਪਾਂ ਬਣਾਉਂਦੇ ਹਾਂ ਬਲੌਗ ਹਨਾ ਬਾਈ ਸਿੱਧੂ ਦੀਆਂ। ਅੱਜ ਬਾਈ ਸਿੱਧੂ ਦੇ ਉਸ ਤੇ ਕਰਦੇ ਹਾਂ ਕੋਈ ਗੱਲ ਟੌਪਿਕ ਤੇ। ਬਾਈ ਸਿੱਧੂ ਬਹੁਤ ਵਧੀਆ, ਬਹੁਤ ਵਧੀਆ ਨੇਚਰ ਆ ਵੀਰ ਦਾ। ਤੇ ਮੈਂ ਕਹਿੰਦੀ ਹਾਂ ਵੀ ਘਰ ਘਰ ਮਾਵਾਂ ਉਹੋ ਜਿਹੇ ਪੁੱਤ ਹੀ ਜੰਮਣ ਸੂਰਮੇ ਹਨਾ। ਜਦੋਂ ਵੀਰ ਦੀਆਂ ਮੈਂ ਵੀਡੀਓਆਂ ਦੇਖਦੀ ਹਾਂ ਜਾਂ ਕਿਤੇ ਵੀਰ ਬੋਲ ਕੇ ਦੱਸਦੇ ਹੁੰਦੇ ਨੇ ਵੀ ਐਂ ਗਰੀਬੀ ਹੁੰਦੀ, ਐਂ ਹੁੰਦੀ ਹਨਾ, ਕਿੰਨਾ ਭੋਲਾਪਣ ਜਿਹਾ ਉਹ 'ਚ ਬਾਈ 'ਚ, ਬਹੁਤ ਜ਼ਿਆਦਾ ਭੋਲਾਪਣ ਆ। ਅਤੇ ਅਸਲ ਬੰਦੇ ਦੀ ਸੱਚਾਈ ਦਾ ਇੱਥੋਂ ਹੀ ਪਤਾ ਲੱਗ ਜਾਂਦਾ ਗਾ ਵੀ ਕਿੰਨਾ ਕੁ ਬੰਦਾ ਚਲਾਕ ਆ। ਜਮਾਂ ਭੋਲਾ ਬੰ ਭੋਲਾ ਵਿਚਾਰਾ, ਜਮਾਂ ਜਮਾਂ ਸਿੱਧੀਆਂ ਸਾਦੀਆਂ ਗੱਲਾਂ ਕਰਦਾ, ਕੋਈ ਉਹਨੂੰ ਐਂ ਨਹੀਂ ਹੈਗਾ ਵੀ ਮੈਂ ਐਡਾ ਕਲਾਕਾਰ ਹਾਂ ਜਾਂ ਮੈਂ ਕੋਈ ਇੰਨਾ। ਦੇਖੋ ਕਿੰਨਾ ਹਰ ਇੱਕ ਭੈਣ ਭਾਈ ਦਾ ਬਹੁਤ ਜ਼ਿਆਦਾ ਸਤਿਕਾਰ ਕਰਦਾ ਉਹ, ਗਰੀਬ ਅਮੀਰ ਦਾ ਹੈ ਨਾ। ਅਤੇ ਵੀ ਆਪਾਂ ਕਹਿੰਦੇ ਹੁੰਦੇ ਹਾਂ ਵੀ ਇੱਕ ਤਕੜੇ ਇੱਕ ਮਾੜੇ, ਉਹ ਦੇਖ ਦੱਸਦਾ ਹੁੰਦਾ ਵੀ ਮੈਂ ਇੰਨੀ ਗਰੀਬੀ 'ਚੋਂ ਉੱਠਿਆ ਗਾ। ਅਤੇ ਅੱਜ ਮੈਂ ਉਹਦੀ ਵੀਰ ਦੀ ਇੱਕ ਵੀਡੀਓ ਦੇਖੀ ਸੀ, ਉੱਥੇ ਵੀਰ ਦੱਸੀ ਜਾਵੇ, ਕਹਿੰਦਾ ਮੈਂ ਪੜ੍ਹਨ ਜਾਂਦਾ ਹੁੰਦਾ ਸਕੂਲ ਵੀ ਮੈਨੂੰ ਧੱਕੇ ਨਾਲ ਉਠਾਈ ਜਾਣ ਉਠਾਈ ਜਾਣ, ਕਹਿੰਦਾ ਵੀ ਮੈਂ ਰੋਣ ਲੱਗ ਗਿਆ, ਮੇਰੀ ਮੰਮੀ ਉਠਾ ਕੇ ਗਈ ਜਦੋਂ ਮੈਂ ਰੋਣ ਲੱਗ ਗਿਆ, ਰੋਈ ਗਿਆ ਰੋਈ ਗਿਆ। ਉੱਧਰੋਂ ਪਤਾ ਨਹੀਂ ਤਾਇਆ ਖਮਨੀ ਚਾਚਾ ਆ ਗਿਆ ਉਹਦਾ, ਕਹਿੰਦਾ ਉਹ ਵੀ ਰੋਈ ਗਿਆ। ਕਹਿੰਦਾ ਮੈਂ ਝਾਕਿਆ ਜਾ ਵੀ ਇਹ ਕਿਉਂ ਰੋਂਦਾ ਗਾ, ਕਹਿੰਦਾ ਵੀ ਮੈਂ ਤਾਂ ਸਕੂਲ ਕਰਕੇ ਰੋਂਦਾ, ਵੀ ਇਹ ਕਿਉਂ ਰੋਂਦਾ ਗਾ। ਅਤੇ ਇੰਨੇ ਕਹਿੰਦਾ ਮੇਰੀ ਮੰਮੀ ਆਈ, ਕਹਿੰਦੀ ਵੀ ਤੇਰੇ ਦਾਦੇ ਦੀ ਡੈਥ ਹੋ ਗਈ। ਕਹਿੰਦਾ ਮੈਂ ਉਹਨਾਂ ਦਿੱਤੀ ਐਪਲੀਕੇਸ਼ਨ ਸੁੱਟੀ ਮਾਰੀ, ਕਹਿੰਦਾ ਅਤੇ ਮੈਨੂੰ ਚੜ੍ਹ ਗਿਆ ਚਾਅ, ਕਹਿੰਦਾ ਮੈਂ ਜਵਾਕਾਂ ਨਾਲ ਭੱਜਿਆ ਫਿਰਦਾ ਰਿਹਾ, ਕਹਿੰਦਾ ਜਵਾਕ ਕਹਿੰਦੇ ਜਵਾਕਾਂ ਨੂੰ ਮੂੰਹ ਦਿਖਾਓ, ਕਹਿੰਦਾ ਕਹਿੰਦਾ ਮੈਂ ਆਖਿਆ ਵੀ ਅਤੇ ਕਹਿੰਦੇ ਗੁਲਾਬ ਕਿੱਥੇ? ਗੁਲਾਬ ਕਹਿੰਦਾ ਮੈਂ ਬਾਹਰ ਹੀ ਭੱਜਿਆ ਫਿਰਦਾ ਰਿਹਾ। ਉਹ ਚੀਜ਼ਾਂ ਸੁਣ ਸੁਣ ਕੇ ਨਾ ਵੀਰ ਦਾ ਬਹੁਤ ਵਧੀਆ ਲੱਗਦਾ ਵੀ ਬਹੁਤ ਵਧੀਆ ਵੀਰ ਦਾ ਨੇਚਰ ਆ। ਹੈਗਾ ਤਾਂ ਸਾਡੇ ਕੋਲ ਦਾ ਹੀ ਆ ਹੈ ਨਾ, ਬਰਨਾਲਾ ਅਤੇ ਮਾਨਸਾ ਦਾ ਕੋਈ ਫਰਕ ਨਹੀਂ ਹੈਗਾ। ਜ਼ਰੂਰ ਇੱਕ ਵਾਰੀ ਵੀਰ ਨੂੰ ਮਿਲਾਂਗੇ, ਬਹੁਤ ਜੀਅ ਕਰਦਾ ਵੀ ਵੀਰ ਨੂੰ ਇੱਕ ਵਾਰੀ ਜ਼ਰੂਰ ਮਿਲੀਏ। ਜਿਹੜਾ ਮੇਰਾ ਭੈਣ ਭਾਈ ਕੋਈ ਵੀਡੀਓ ਦੇਖੂ ਤਾਂ ਸਾਡੀ ਵੀਡੀਓ ਗੁਲਾਬ ਸਿੱਧੂ ਤੱਕ ਜ਼ਰੂਰ ਪਹੁੰਚਾ ਦਿਓ। ਬਹੁਤ ਜੀਅ ਕਰਦਾ ਵੀਰ ਨੂੰ ਮਿਲਣ ਨੂੰ, ਮਿਲਾਂਗੇ ਜ਼ਰੂਰ, ਕੋਈ ਦੂਰ ਨਹੀਂ ਹੈਗੇ ਸਾਥੋਂ। ਮਾਨਸਾ ਅਤੇ ਬਰਨਾਲਾ ਸਾਡਾ ਨੇੜੇ ਹੀ ਆ, ਕੋਈ ਦੂਰ ਨਹੀਂ ਹੈਗੇ। ਅਤੇ ਗੁਲਾਬ ਸਿੱਧੂ ਦੇ ਪਿੰਡ ਸਾਡੇ ਸਕਿਆਂ ਦੀਆਂ ਕੁੜੀਆਂ ਵੀ ਵਿਆਹੀਆਂ ਨੇ, ਦੋ ਭੈਣਾਂ। ਅਤੇ ਵੀਰ ਦਾ ਬਹੁਤ ਵਧੀਆ ਨੇਚਰ ਆ, ਬਹੁਤ ਵਧੀਆ। ਵੀਰ ਨੇ ਦੇਖੋ ਨਾ ਗਰੀਬ ਘਰਾਂ ਦੀਆਂ ਕੁੜੀਆਂ ਦੇ ਵਿਆਹ ਕਰੇ, ਚਾਹੇ ਨਾ ਕਿੰਨੀ ਕਿਸੇ ਦੇ ਬਾਹਰ ਤਿੱਕਰ ਮਾਇਆ ਪਈ ਹੋਵੇ, ਦਿਲ ਤੋਂ ਬਿਨਾਂ ਪੈਸਾ ਨਹੀਂ ਲੱਗਦਾ ਹੈਗਾ। ਜੇ ਕਿਸੇ ਦਾ ਦਿਲ ਹੋਊਗਾ ਹੈ ਨਾ, ਪੈਸਾ ਫੇਰ ਲੱਗਦਾ ਗਾ। ਦੇਖੋ ਵੀਰ ਦਾ ਦਿਲ ਕਿੱਡਾ ਵੱਡਾ ਹੈ ਨਾ, ਗਰੀਬ ਦੀ ਉਹ ਕਿੰਨੀ ਮਦਦ ਕਰ ਰਿਹਾ ਗਾ। ਨਹੀਂ ਇੰਨੀ ਗਰੀਬੀ 'ਚ ਪਤਾ ਨਹੀਂ ਉਹ ਵੀ ਆਪ ਗਰੀਬੀ 'ਚੋਂ ਉੱਠਿਆ, ਪਰ ਆਪ ਵੀ ਬਹੁਤ ਦੁਨੀਆ ਗਰੀਬੀ 'ਚੋਂ ਉੱਠਦੀ ਆ ਹੈ ਨਾ। ਕਿਸੇ ਦੇ ਗਰੀਬੀ 'ਚੋਂ ਵੀ ਬਹੁਤ ਉੱਠੇ ਨੇ, ਅਮੀਰ ਵੀ ਬਹੁਤ ਆ, ਪਰ ਕਿਸੇ ਦੇ ਦਿਲ ਤੋਂ ਬਿਨਾਂ ਰੁਪਈਆ ਨਹੀਂ ਲੱਗਦਾ। ਉਹ ਦੇਖੋ ਕਿੰਨੇ ਕੰਮ ਵਧੀਆ ਕਰਦਾ, ਬਹੁਤ ਵਧੀਆ। ਕਿੰਨੀਆਂ ਕੁੜੀਆਂ ਦੇ ਵਿਆਹ ਕਰੇ ਹੈ ਨਾ, ਗਰੀਬ ਪਰਿਵਾਰਾਂ ਦੇ, ਸਾਰਾ ਉਹਨੇ ਸਮਾਨ ਦਿੱਤਾ। ਵੀ ਬਹੁਤ ਬਹੁਤ ਵੀਰ ਦੇ ਧੰਨਵਾਦ। ਮੈਂ ਕਹਿੰਦੀ ਹਾਂ ਵੀ ਇਹੋ ਜਿਹੇ ਵੀਰ ਤਾਂ ਘਰ ਘਰ ਹੋਣ, ਜਿਹੋ ਜਿਹਾ ਗੁਲਾਬ ਸਿੱਧੂ ਆ। ਵੀ ਦੇਖੋ ਕਿੰਨਾ ਭੋਲਾ ਪਾਣਾ ਵੀਰ ਦਾ, ਕਿੰਨੀਆਂ ਵਧੀਆ ਨੇਚਰ ਆ ਹੈ ਨਾ। ਹਰ ਇੱਕ ਨੂੰ, ਗਰੀਬ ਆ ਚਾਹੇ ਅਮੀਰ ਆ, ਉਹਨੇ ਭੱਜ ਕੇ ਮਿਲਣਾ। ਕੋਈ ਉਹਨੇ ਵਿੱਚ ਸੂੰ ਫੈਂ ਵਾਲਾ ਤਾਂ ਉਹ 'ਚ ਹੈ ਹੀ ਨਹੀਂ। ਮਾਲਕ ਉਹਨੂੰ ਇੱਦੋਂ ਵੀ ਜ਼ਿਆਦਾ ਤਰੱਕੀਆਂ ਦੇਊ ਮੇਰੇ ਵੀਰ ਨੂੰ। ਅਤੇ ਮੇਰੇ ਵੀਰ ਦੀ ਐਂ ਚੜ੍ਹਦੀ ਕਲਾ ਰੱਖੇ ਪਰਮਾਤਮਾ, ਇੱਦੋਂ ਵੀ ਜ਼ਿਆਦਾ ਉਹਨੂੰ ਪਰਮਾਤਮਾ ਤਰੱਕੀਆਂ ਦੇਊ। ਦੇਖੋ ਹੈ ਨਾ, ਜਿਹੜਾ ਅੱਜ ਗਰੀਬ ਕਨੀ ਗਰੀਬ ਦਾ ਇੰਨਾ ਸਾਥ ਦਿੰਦਾ ਗਾ, ਮੈਂ ਕਹਿੰਦੀ ਹਾਂ ਵੀ ਦੁਨੀਆ 'ਤੇ ਕੋਈ ਕੋਈ ਆ। ਅਤੇ ਜ਼ਰੂਰ ਮੇਰੇ ਵੀਰ ਨੂੰ, ਗੁਲਾਬ ਨੂੰ ਬਹੁਤ ਜੀਅ ਕਰਦਾ ਮਿਲਣ ਨੂੰ, ਮਿਲਾਂਗੇ ਜ਼ਰੂਰ, ਕੇਰਾਂ ਕਿਤੇ ਮਰਜ਼ੀ ਮਿਲੀਏ, ਮਿਲ ਕੇ ਜ਼ਰੂਰ ਆਵਾਂਗੇ ਮੇਰੇ ਵੀਰ ਨੂੰ। ਮੈਨੂੰ ਬਹੁਤ ਵਧੀਆ ਲੱਗਦਾ ਵੀਰ। ਅੱਜ ਮੈਂ ਗੁਲਾਬ ਸਿੱਧੂ ਦੇ, ਮੈਂ ਬਹੁਤ ਦਿਨ ਹੋ ਗਏ ਸੀ ਮੈਨੂੰ ਵੀਡੀਓ ਦੇਖਦਿਆਂ ਨੇ, ਮੈਨੂੰ ਨਾ ਮਹਾਂ ਗੁਲਾਬ ਸਿੱਧੂ ਵੀਰ ਤੇਰਾ ਵੀਡੀਓ ਮੈਂ ਜ਼ਰੂਰ ਬਣਾਉਂਗੀ। ਵੀ ਦੇਖੋ ਕੋਈ ਕਨੈਕਟ ਨੰਬਰ ਨਹੀਂ ਹੈਗਾ ਆਪਣੇ ਕੋਲੇ, ਦੇਖੋ ਆਪਾਂ ਵੀਡੀਓ ਹੀ ਬਣਾਈਏ, ਜੇ ਵੀਡੀਓ 'ਤੇ ਕੋਈ ਚਲੋ ਆਪਾਂ ਨੂੰ ਮੈਸੇਜ ਮਿਲੇ। ਅਤੇ ਵੀਰ ਦਾ, ਵੀਰ ਨਾਲ ਗੱਲਾਂ ਕਰਨ ਨੂੰ ਬਹੁਤ ਜੀਅ ਕਰਦਾ ਹੈਗਾ, ਬਹੁਤ ਜ਼ਿਆਦਾ। ਵੀ ਇੰਨਾ ਭੋਲਾ ਪਾਣਾ ਹੈ ਨਾ, ਇੰਨੀ ਵੀਰ 'ਚ ਸਾ ਸਾਦਗੀ ਦੇਖੋ ਜਮਾਂ ਉਹ 'ਚ ਸੂਫ ਹੈ ਬਲ ਨਾ ਸਲ, ਸਿੱਧੀਆਂ ਉਹਨੇ ਗੱਲਾਂ ਕਰਨੀਆਂ ਜਮੀ ਨੋਰਮਲ, ਦੇਸੀ ਦੇਸੀ ਜੱਟ ਆ, ਦੇਸੀ ਦੇਸੀ ਜੱਟ ਐਂ ਤਾਂ ਕਹਿੰਦੇ ਹੁੰਦੇ ਨੇ ਵੀ ਦੇਸੀ ਹੁੰਦੇ ਨੇ ਹੈ ਨਾ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਵੀਰ ਦਾ ਨੇਚਰ ਅਤੇ ਬਹੁਤ ਵਧੀਆ, ਬਹੁਤ ਗਰੀਬਾਂ ਦੀ ਮਦਦ ਕਰਦਾ, ਬਹੁਤ ਜ਼ਿਆਦਾ ਗਰੀਬਾਂ ਦੀ ਮਦਦ ਕਰਦਾ ਹੈ ਨਾ। ਚਲੋ ਗਰੀਬਾਂ ਨੂੰ ਵੀ ਆਸ ਹੁੰਦੀ ਆ ਹੈ ਨਾ, ਅਤੇ ਆਸ ਤੱਕਦਾ ਗਰੀਬ ਅਤੇ ਕਰਨੀ ਵੀ ਚਾਹੀਦੀ ਹੈ ਜਿੰਨੇ ਕੁ ਜੋਗਰੇ ਹੁੰਦੇ ਹੋ ਤਾਂ। ਤਕੜੀ ਦੁਨੀਆ ਧੀਂਗ ਤੋਂ ਧੀਂਗ ਦੁਨੀਆ ਬੈਠੀ ਆ, ਦਸ ਰੁਪਈਏ ਨਹੀਂ ਕੋਈ ਦਿੰਦਾ ਹੈਗਾ ਕਿਸੇ ਨੂੰ, ਦਿਲ ਤੋਂ ਬਿਨਾਂ ਨਹੀਂ ਦਿੱਤਾ ਜਾਂਦਾ। ਉਹਦਾ ਵੀ ਦਿਲ ਦੇਖੋ ਹੈ ਨਾ, ਕਿੰਨੇ ਦਿਲ ਦਾ ਸਾਫ਼ ਆ ਵੀਰ। ਅਤੇ ਇੰਨੀਆਂ ਕੁ ਗੱਲਾਂ ਕਰਨੀਆਂ ਸੀ ਆਪਾਂ ਵੀਰ ਨਾਲ, ਅਤੇ ਵੀਰ ਤੀਕਰ ਵੀਡੀਓ ਜ਼ਰੂਰ ਪਹੁੰਚਾ ਦਿਓ। ਜੇ ਵਿੱਚ ਕੋਈ ਹੋਇਆ ਤਾਂ ਮੈਸੇਜ ਜ਼ਰੂਰ ਦਿਓ ਵੀਰ ਨੂੰ ਜਾਣ ਦਾ, ਅਤੇ ਵੀਡੀਓ ਸਾਡੀ ਐਂਡ ਤੀਕਰ ਜ਼ਰੂਰ ਦੇਖਣੀ। ਚਲੋ ਹੁਣ ਆਉਂਦਾ ਸਾਡੇ ਡਾਲੀ ਵਾਲਾ ਬਾਬਾ ਜੀ। ਮੈਂ ਇੱਥੇ ਬਹਿ ਗਈ ਅੰਗੂਰਾਂ ਵਾਲੀ ਬੇਲ ਕੋਲੇ। ਮੈਂ ਕਿਹਾ ਇੱਥੇ ਬਹਿ ਕੇ ਬਣਾਉਂਦੇ ਆ ਵੀਡੀਓ, ਸੋਹਣੀ ਬਣੂਗੀ। ਸੁਹਾਗੇ 'ਤੇ ਬੈਠੀ ਮੈਂ, ਸੁਹਾਗਾ ਪਿਆ ਸੀ ਉਰੇ, ਸੁਹਾਗੇ 'ਤੇ ਬਹਿ ਗਈ ਮੈਂ। ਅੰਗੂਰ ਬਥੇਰੇ, ਜਿਹਨੇ ਖਾਣੇ ਹੋਏ ਤਾਂ ਆ ਜਿਓ, ਲੈ ਜਿਓ ਤੁਸੀਂ, ਫੇਰ ਨਾ ਆਖਿਓ ਵੀ ਸਾਨੂੰ ਅੰਗੂਰ ਨਹੀਂ ਦਿੱਤੇ। ਇੰਨੀਆਂ ਕੁ ਅੱਜ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਸੀ। ਦੇਖੋ ਨਾ, ਚੰਗੇ ਬੰਦੇ ਨੂੰ ਚੰਗਾ ਕਹਿੰਦਾ, ਚੰਗਿਆਂ ਨੂੰ ਅੱਜ ਕੱਲ੍ਹ ਦੁਨੀਆ 'ਤੇ ਰਹਿਣ ਹੀ ਨਹੀਂ ਦਿੰਦਾ ਕੋਈ। ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਰਹਿਣ ਨਹੀਂ ਦਿੰਦੇ। ਉਹ ਬੇਰੀ ਸਾਰੀ ਵੱਢਤੀ ਸੀ, ਫੇਰ ਪੁੱਟੇ, ਉਹਨੇ ਬਹੁਤ ਫਲ ਚੱਕ ਰੱਖਿਆ, ਐਡੇ ਐਡੇ ਬੇਰ ਲੱਗਦੇ। ਚਲੋ ਜੀ, ਆਪਾਂ ਲੱਗਦੇ ਹਾਂ ਹੁਣ ਰੋਟੀ ਇੱਧਰੋਂ। ਹੋਰ ਹੀ ਖੱਖਰਾ ਜਿਹਾ ਚੜ੍ਹਿਆ ਪਿਆ ਹਨੇਰੀ ਜਿਹੇ ਵਾਲਿਆਂ ਵਾਂਗੂ, ਗਰਮੀ ਵੀ ਬਹੁਤ ਜ਼ਿਆਦਾ ਹੋ ਰਹੀ ਆ। ਮੱਛਰ ਆ ਐਡਾ ਐਡਾ ਮੱਖੀਆਂ ਜਿੱਡਾ ਦੇ ਮੇਰੇ ਕੋਲ ਫਿਰਦਾ, ਕੋਈ ਦੀਂਹਦਾ ਹੋਊ ਵਿੱਚ ਕੈਮਰੇ ਦੇ। ਆਹ ਗੋਲੀ ਗੋਲੀ ਤੇ ਕਿੰਨਾ ਫਿਰਦਾ, ਕਿੱਡਾ ਕਿੱਡਾ ਮੋਟਾ ਮੋਟਾ, ਬਹੁਤ ਜ਼ਿਆਦਾ ਮੱਛਰ ਆ, ਮੱਖੀਆਂ ਵਰਗਾ ਖਾਂਦਾ ਗਾ ਹੁਣ ਤਾਂ। ਗੋਲੀ ਆ। ਦੇਖੋ ਸਾਡੇ ਗੋਲੀ ਗੋਲੀ ਇੱਧਰ ਹੈਲੋ ਹਾਈ ਕਰ ਦਿੰਦਾ ਬਾਈਆਂ ਸਾਰਿਆਂ ਨੂੰ, ਭੈਣ ਭਾਈਆਂ ਨੂੰ। ਇਹ ਕਿਵੇਂ ਹੌਂਕਦਾ ਦੇਖੋ, ਇਹਨੂੰ ਕਿੰਨੀ ਗਰਮੀ ਲੱਗਦੀ ਵਿਚਾਰੇ ਨੂੰ। ਹੁਣ ਤਾਂ ਇਹ ਦੇਖਿਆ ਹੁੰਦਾ ਝੰਡੀ ਬਾਹਲੀ ਵੱਡੀ ਹੁੰਦੀ ਆ, ਗਰਮੀ ਤਾਂ ਬਹੁਤ ਆਉਂਦੀ ਹੋਊਗੀ ਹਨਾ। ਚੱਲ ਉੱਧਰ ਬਹਿ ਜਾ। ਇੱਕ ਹੋਰ ਫਿਰਦਾ ਇੱਥੇ ਮੋਟੂ। ਇਹ ਜਿੱਥੇ ਵੀ ਮੈਂ ਬੈਠਾ ਉੱਥੇ ਹੀ ਬੈਠਣਗੇ, ਪਤਾ ਨਹੀਂ ਕੀ ਇਹਨਾਂ ਨੂੰ ਕੋਈ ਮੇਰੇ ਮਗਰ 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 ਜਵਾਕਾਂ ਵਾਂਗੂ ਹਨਾ। ਕਹਿ ਕਹਿੰਦੇ ਹੁੰਦੇ ਸਿਆਣੇ ਕਹਿੰਦੇ ਹੁੰਦੇ ਨੇ ਜਵਾਕ ਮੋਹ ਦਾ ਹੁੰਦਾ ਗਾ, ਜੇ ਮੋਹ ਕਰਾਂਗੇ ਤਾਂ ਨਾ ਜਵਾਕ ਤਾਂ ਮਗਰ ਮਗਰ ਫਿਰਦਾ, ਜੇ ਆਪਾਂ ਮੋਹ ਨਹੀਂ ਕਰਾਂਗੇ ਜਵਾਕ ਕਿੱਥੋਂ ਫਿਰੂ। ਉਹੀ ਗੱਲ ਇਹਨਾਂ ਦੀ ਆ ਹਨਾ, ਮੋਹ ਦਾ ਸਾਰਾ ਦਿਨ ਮੇਰੇ ਵਿਚਾਰੇ ਮਗਰ ਮਗਰ ਮਗਰ, ਜੇ ਇੱਥੇ ਮੈਂ ਬਹਿ ਜਾਊਂ ਉੱਥੇ ਬਹਿ ਜਾਂਦੇ, ਜੇ ਮੈਂ ਕਿਤੇ ਜਾਊਂ ਤਾਂ ਮੇਰੇ ਨਾਲ। ਇਹਨਾਂ ਨੂੰ ਬਾਹਰ ਡੱਕ ਜਾਂਦੀ ਹਾਂ। ਜਿਵੇਂ ਸਾਡੇ ਇੱਧਰ ਜਾਂਦੀ ਹਾਂ ਦੂਜਿਆਂ ਦੇ ਮੇਰੇ ਨਾਲ ਨਾਲ ਜਾਣਗੇ, ਕਦੇ ਕਦੇ ਤਾਂ ਮੈਂ ਬਾਹਰ ਡਾ ਜਾਂਦੀ ਹਾਂ ਗੇਟ। ਫਿਰ ਇਹ ਨਾ ਜਿੰਨਾ ਚਿਰ ਮੈਂ ਮੁੜ ਕੇ ਨਹੀਂ ਆਉਂਦੀ ਉਨਾ ਚਿਰ ਇਹ ਗੇਟ ਦੇ ਅੰਦਰਲੇ ਪਾਸੇ ਬੈਠੇ ਰਹਿਣਗੇ, ਫਿਰ ਕੀ ਮੈਨੂੰ ਟਾਂਗੀਆਂ ਲਾਉਂਦੇ ਨੇ ਨਾ। ਅਤੇ ਮੋਹ ਘਰੇ ਦਾ ਹੁੰਦਾ, ਉਹੀ ਗੱਲ ਹੈ ਨਾ, ਆਪਾਂ ਕਹਿ ਦਿੰਦੇ ਕੁੱਤਾ ਬਿੱਲਾ, ਨਹੀਂ, ਇਹ ਤਾਂ ਬਹੁਤ ਸਿਆਣੇ ਹੁੰਦੇ ਨੇ, ਬਹੁਤ ਜ਼ਿਆਦਾ। ਦੇਖੋ ਇੱਕ ਇਹਨਾਂ ਨੂੰ ਆਪਾਂ ਦੋ ਰੋਟੀਆਂ ਪਾਉਂਦੇ ਹਾਂ, ਘਰ ਦੀ ਕਿੰਨੀ ਮਿਹਰ ਕਰਦੇ ਆ ਹੈ ਨਾ, ਕਿੰਨੀ ਰਾਖੀ ਆਪਣੇ ਘਰਾਂ ਦੀ, ਕਿੰਨੀ ਇਹ ਮਿਹਰ ਕਰਦੇ ਨੇ, ਕਿਸੇ ਨੂੰ ਬਾਹਰ 'ਚ ਨਹੀਂ ਖੜ੍ਹਨ ਦਿੰਦੇ।
ਚੱਲ ਉੱਠ ਗੋਲੀ, ਚੱਲ ਗੋਲੀ ਉੱਠ ਪੁੱਤ, ਚੱਲ ਉਧਰ, ਚਲੋ ਆ ਚੱਲੀਏ ਉਧਰ, ਚਲੋ ਉਧਰ, ਚੱਲ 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 ਚੱਲ। ਆਏ ਹਾਏ, ਸੁੱਕਣ ਲੱਗ ਗਿਆ ਮੱਛਰ ਦੇ ਰੇ ਕਾਲੇ ਕਰਕੇ ਕਿੰਨਾ ਆਉਂਦਾ ਗਾ, ਭਿੰਨ ਭਿੰਨ ਕਰੀ ਜਾਂਦਾ। ਚੱਲੀਏ ਉਧਰ, ਚਲੋ। ਬਸ ਇੱਥੇ ਆਪਾਂ ਲਾਈਵ ਦਾ ਕਰਦੇ ਹਾਂ ਐਂਡ। ਕੱਲ੍ਹ ਨੂੰ ਹੋਰ ਲਾਈਵ ਦਾ, ਸੌਰੀ, ਬਲੌਗ ਦਾ ਕਰਦੇ ਇੱਥੇ ਐਂਡ। ਲਾਈਵ ਆਉਂਦੇ ਆ ਨਾ, ਹਾਂ ਲਾਈਵ ਹੁਣ ਆਪਾਂ ਸੱਚ ਆਉਣ ਲੱਗ ਗਏ ਭਾਈ ਇੱਕ ਟਾਈਮ, ਅੱਗੇ ਆਉਂਦੀ ਮੈਂ ਦੋ ਟਾਈਮ ਸ਼ਾਮ ਨੂੰ, ਸ਼ਾਮ ਵਾਲਾ ਲਾਈਵ ਕਰਤਾ ਮੈਂ ਬੰਦ। ਹੁਣ ਆਉਂਦੀ ਹਾਂ ਮੈਂ ਗਿਆਰਾਂ ਅਤੇ ਬਾਰਾਂ ਦੇ ਵਿਚਾਲੇ। ਜੇ ਕਿਸੇ ਨੇ ਲਾਈਵ 'ਤੇ ਆਉਣਾ ਹੁੰਦਾ ਭੈਣ ਭਾਈ ਨੇ, ਲਾਈਵ 'ਤੇ ਵੀ ਆ ਸਕਦੇ ਹੋ। ਅਤੇ ਲਾਈਵ ਮੈਂ ਹੁਣ ਬੰਦ ਹੀ ਕਰਦੀ ਸੀ ਵੀ ਮੈਂ ਵੀਡ ਵੱਡੇ ਬਲੌਗ ਹੀ ਪਾਇਆ ਕਰੂੰਗੀ, ਮੈਂ ਲਾਈਵ ਚਲਾਉਣਾ ਨਹੀਂ, ਹੈ ਨਾ। ਜਿਹੜੇ ਮੇਰੇ ਭੈਣ ਭਾਈ ਮੇਰੇ ਨਾਲ ਜੁੜੇ ਨੇ, ਉਹ ਕਹਿੰਦੇ ਸਾਡਾ ਜੀਅ ਨਹੀਂ ਲੱਗਦਾ ਹੈਗਾ ਵੀ ਤੁਸੀਂ ਲਾਈਵ ਆਇਆ ਕਰੋ। ਉਹਨਾਂ ਦੇ ਕਾਰਨ ਫਿਰ ਹੈ ਨਾ, ਦੇਖੋ ਇੰਨਾ ਆਪਾਂ ਨੂੰ ਮੋਹ ਪਿਆਰ ਮਿਲਦਾ ਗਾ ਭੈਣ ਭਾਈਆਂ ਤੋਂ, ਵੀ ਉਹਨਾਂ ਦੇ ਕਾਰਨ ਮੈਨੂੰ ਹੁਣ ਲਾਈਵ ਆਉਣਾ ਪੈਂਦਾ ਗਾ। ਅਤੇ ਚਲੋ ਇੱਕ ਟਾਈਮ ਕਰਤਾ ਆਪਾਂ, ਕੋਈ ਗੱਲ ਨਹੀਂ, ਆ ਜਾਇਆ ਕਰਾਂਗੇ। ਮੇਰੇ ਭੈਣ ਭਾਈਆਂ ਦਾ ਦਿਲ ਨਹੀਂ ਤੋੜਦੇ ਹੈ ਨਾ, ਉਹਨਾਂ ਦੀ ਸਪੋਰਟ ਨਹੀਂ ਆਪਾਂ ਇੱਥੋਂ ਤੱਕਰ ਵਧੇ ਹਾਂ। ਮੈਨੂੰ ਕਹਿ ਦਿੰਦੇ ਤੇਰਾ ਡਾਲਰ ਦਾ ਨਿਸ਼ਾਨ ਨਹੀਂ ਆਇਆ, ਵੀ ਮੈਨੂੰ ਕੋਈ ਡਾਲਰਾਂ ਡੁੱਲਰਾਂ ਦੇ ਨਿਸ਼ਾਨ ਦੀ ਨਹੀਂ ਹੈਗੀ, ਬਸ ਮੈਂ ਤਾਂ ਗੱਲਾਂ ਬਾਤਾਂ ਕਰ ਲੈਂਦੀ ਹਾਂ, ਹੱਸ ਖੇਡ ਲੈਂਦੀ ਹਾਂ, ਇੰਨੇ ਨਾਲ ਮਨ ਖੁਸ਼ ਹੋ ਜਾਂਦਾ ਅਤੇ ਦਿਨ ਵਧੀਆ ਰਾਤ ਲੰਘ ਜਾਂਦੀ ਆ। ਚਲੋ ਜੀ, ਇੱਥੇ ਕਰਦੇ ਹਾਂ ਬਲੌਗ the and. Waheguru ji Khalsa, Waheguru ji Ki Fateh.